ਜਲੰਧਰ ਦੇ ਪਠਾਨਕੋਟ ਬਾਈਪਾਸ ਰਾਏਪੁਰ ਬੱਲਾਂ ਜਾਂਦੇ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਸਮਾਨ ਢੋਣ ਵਾਲੀ ਮਹਿੰਦਰਾ ਪਿਕਅਪ ਵਾਲੀ ਗੱਡੀ ਇੱਕ ਥਾਰ ਗੱਡੀ ਤੇ ਇੱਕ ਸਵਿਫਟ ਕਾਰ ਦਾ ਐਕਸੀਡੈਂਟ ਹੋ ਗਿਆ ਇਹ ਐਕਸੀਡੈਂਟ ਇੰਨਾ ਕਾ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਹੀ ਉੱਡ ਗਏ ਨੇ ਖਾਸ ਤੌਰ ਤੇ ਥਾਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿੰਜ ਥਾਰ ਦੇ ਪਰਖੱਚੇ ਉੱਡਦੇ ਹੋਏ ਨਜ਼ਰ ਆ ਰਹੇ ਨੇ ਮੌਕੇ ਤੋਂ ਤੇ ਨਿੰਬੂ ਲੈਮਨ ਦੀ ਰੈਡੀ ਲਗਾ ਕੇ ਖੜੇ ਛਬੀਲੇ ਨੇ ਦੱਸਿਆ ਕਿ ਐਕਸੀਡੈਂਟ ਬਹੁਤ ਹੀ ਜ਼ਿਆਦਾ ਭਿਆਨਕ ਸੀ ਗੱਡੀ ਮਾ ਤੱਕ ਜਾਨ ਬਚ ਗਈ ਥਾਰ ਦੇ ਵਿੱਚ ਦੋ ਵਿਅਕਤੀ ਮੌਜੂਦ ਸਨ ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਸਵਿਫਟ ਗੱਡੀ ਵਿੱਚ ਤਿੰਨ ਲੋਕ ਮੌਜੂਦ ਸਨ ਤੇ ਨਾਲ ਹੀ ਮਹਿੰਦਰਾ ਪਿਕਅਪ ਦੇ ਵਿੱਚ ਵੀ ਤਿੰਨ ਬੰਦੇ ਮੌਜੂਦ ਸਨ ਥਾਰ ਦੇ ਵਿੱਚੋਂ ਇੱਕ ਵਿਅਕਤੀ ਜੋ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਾਇਆ ਗਿਆ ਐਕਸੀਡੈਂਟ ਦੇ ਬਾਰੇ ਗੱਲਬਾਤ ਕਰਦੇ ਆਂ ਤੁਹਾਡਾ ਮਕਸੂਦ ਹੈ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਥਾਰ ਦੀ ਓਵਰ ਸਪੀਡ ਕਰਕੇ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਗੰਭੀਰ ਸੱਟਾਂ ਲੱਗਣ ਦੇ ਕਰਕੇ ਕਾਇਲਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਬਿਊਰੋ ਰਿਪੋਰਟ ਦਾ ਏਟੀਵੀ ਅਤੇ ਪੰਜਾਬ ਰਿਆਣਾ ਲਾਈਵ ਕੀ ਮਾਮਲਾ ਸੀ ਐਕਸੀਡੈਂਟ ਕਿੱਥੇ ਹੋਇਆ ਸਰ ਪਠਾਨਕੋਟ ਤੋਂ ਉਧਰ ਥਾਰ ਗੱਡੀ ਆ ਰਹੀ ਸੀ ਪਿਕਅਪ ਬਿਲੋਰੋ तो उधर से वो डिवोडर चढ़ी उधर से पिकअप आ रही थी पिकअप आ रही थी पिकअप वाले में बजी गाड़ी पलटी लिए पिकअप में बच गई पिकअप वाले ने साथ जो कार आ रही थी उसमें भी बच गई नहीं ए, ए, गाड़ी जो थार गाड़ी आ रही थी ओवर से थार थे थार आ रही थी पठानकोट से कितने लोग सीने गाड़ी में थे दो बंदे सीगे बाकी जो पिकअप छोटा कार है उसमें तीन थे बाकी ब्लोरो पिकअप में तीन बंदे सिगे जी तकदीर जान पर नुकसान बाकी किसी को नुकसान नहीं हुआ जो थार गाड़ी था उसमें का एक बंदा सीरियस है बाकी सबका बचा हुआ क्या नाम है आपका मेरा नाम छविले है जी छविले ठीक है मैं सब इंस्पेक्टर सुरेंद्र सिंह स्� थाना मकसूदा जींद सर ये जो एक्सीडेंट होया है ये एक्सीडेंट किमे होया कि कारण है साहब कारण ये सी है जेडी गाड़ी आ रही थी क्रॉन्ग साइड थार गाड़ी ਇਧਰੋਂ ਗੱਡੀਆਂ ਸ਼ਹਿਰ ਵੱਲ ਦੋ ਗੱਡੀਆਂ ਜਾ ਰਹੀਆਂ ਸੀ ਇਹਨਾਂ ਆਪਸ ਵਿੱਚ ਜਿਹੜਾ ਐਕਸੀਡੈਂਟ ਹੋ ਵਜ ਗਿਆ ਤੇ ਕੋਈ ਜਾਨੀ ਨੁਕਸਾਨ ਵੀ ਹੋਇਆ ਹੈ ਜਾਨੀ ਨੁਕਸਾਨ ਦੋ ਗੱਡੀਆਂ ਥਾਰ ਵਾਲਿਆਂ ਨੂੰ ਤੇ ਜਿਹੜਾ ਮਹਿੰਦਰਾ ਪਿਕ-ਅਪ ਵਾਲਿਆਂ ਉਹਨਾਂ ਸੱਟਾਂ ਲੱਗੀਆਂ ਨੇ ਤੇ ਬਾਕੀ ਇਹ ਤਾਂ ਉਦਾਂ ਠੀਕ ਠਾਕ ਨੇ ਕੋਈ ਬੱਚੇ ਵਗੈਰਾ ਵੀ ਸੀ ਕੀ ਸਰ ਗੱਡੀ ਦੇ ਵਿੱਚ ਨਾਲ ਨਹੀਂ ਬੱਚੇ ਨਹੀਂ ਸਿਆਗੇ ਗੱਡੀਆਂ ਤੇ ਨਾ ਜਲੰਧਰ ਨੰਬਰ ਹੀ ਨੇ ਆਫਰੇ ਨਹੀਂ ਨਹੀਂ ਇੱਕ ਜੇਐਨਡੀ ਕੀ ਦੀ ਆ ਤੇ ਇੱਕ ਦੂਸਰੀ ਗੱਡੀ ਹੈ ਬਰਦਾਸ਼ਪੁਰ ਦਾ ਨੰਬਰ ਤੇ ਇੱਕ ਜਲੰਧਰ ਦੀ ਹੈ ਇਹਦਾ ਥਾਰ ਦਾ ਨੰਬਰ ਨਹੀਂ ਆ ਕੋਈ ਨੰਬਰ ਨਹੀਂ ਨੰਬਰ ਨਹੀਂ ਦੇ ਸੀਰੀਅਸ ਆ ਕੋਈ ਨਾ ਤੋਂ ਅਗਰ ਥਾਰ ਵਾਲੇ ਬੰਦਾ ਇੱਕ ਇਹਨਾਂ ਸੀਰੀਅਸ ਜੀ ਕਿੰਨੇ ਬੰਦੇ ਟੋਟਲ ਸੀਗੇ ਟੋਟਲ 2 ਬੰਦੇ ਇਹਨਾਂ ਗੱਡੀਆਂ 'ਚ ਤਿੰਨ ਜਿਹੜੀ ਸਵਿਫਟ ਕਾਰ ਵਿੱਚ ਸੀ ਤੇ ਤਿੰਨ ਹੀ ਗੱਡੀ ਪਲੇ ਵਿੱਚ ਸੀ